ਰਾਜਾ ਪ੍ਰਧਾਨ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਰਾਜਾ ਪ੍ਰਧਾਨ
ਜਿੰਦਾਬਾਦ! ਕੋਟਲੀ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦੀ ਜਿੱਤ ਨੂੰ?
ਮੈਨੂੰ ਅੱਜ ਬਹੁਤ ਬੇਹੱਦ ਖੁਸ਼ੀ ਹੈ ਕਿ ਭੋਗਪੁਰ ਨਗਰ ਕੌਂਸਲ ਦੇ ਅੰਦਰ ਕਾਂਗਰਸ ਪਾਰਟੀ ਨੇ ਬਹੁਤ ਵੱਡੀ ਜਿੱਤ ਹਾਸਲ ਕੀਤੀ ਹੈ। ਇੱਥੇ ਕਾਂਗਰਸ ਪਾਰਟੀ ਨੇ ਤੇ ਭੋਗਪੁਰ ਡਿਵੈਲਪਮੈਂਟ ਕਮੇਟੀ ਨੇ ਸਾਂਝੇ ਤੌਰ ਦੇ ਉੱਤੇ ਇਲੈਕਸ਼ਨ ਲੜਿਆ। 13 ਸੀਟਾਂ ਦਾ ਇਲੈਕਸ਼ਨ ਸੀ, ਜਿਹਦੇ ਵਿੱਚੋਂ ਅਸੀਂ 8 ਸੀਟਾਂ ਜਿੱਤ ਕੇ ਤੇ ਆਮ ਆਦਮੀ ਪਾਰਟੀ ਵਾਲਿਆਂ ਦੀ ਮੂੰਹ ਦੇ ਉੱਤੇ ਚਪੇੜ ਰੱਖੀ ਹੈ।
ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਵੀ ਹਾਰ ਗਏ ਕਹਿੰਦੇ।
ਹਲਕਾ ਇੰਚਾਰਜ ਕੀ ਹਾਰ ਗਿਆ, ਉਹਨੂੰ ਤਾਂ ਮੈਂ ਪਹਿਲਾਂ ਹਰਾਤਾ ਸੀ। ਉਹਨੂੰ ਸੰਗ ਹੋਣੀ ਚਾਹੀਦੀ, ਉਹਨੂੰ ਖੜਨਾ ਹੀ ਨਹੀਂ ਚਾਹੀਦਾ ਸੀ, ਕਿਉਂਕਿ ਆਮ ਆਦਮੀ ਪਾਰਟੀ ਦਾ ਬਾਜਾ ਹੁਣ ਇੱਥੇ ਵੱਜ ਚੁੱਕਾ ਹੈ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ, ਸਾਰੇ ਭੋਗਪੁਰ ਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦਾ, ਸਾਰਿਆਂ ਦਾ, ਕਿ ਉਹਨਾਂ ਨੇ ਮਾਨਯੋਗ ਰਾਜਕੁਮਾਰ ਰਾਜਾ ਜੀ ਦੀ ਅਗਵਾਈ ਦੇ ਅੰਦਰ ਇਹ ਇਲੈਕਸ਼ਨ ਲੜਿਆ। ਮੈਂ ਠੀਕ ਆ, ਮੈਂ ਇੱਥੇ ਦਾ ਨੁਮਾਇੰਦਾ ਆ, ਜਿਨ੍ਹਾਂ ਨੇ ਮੈਨੂੰ, ਜੇ ਸੱਚ ਪੁੱਛੋ ਤਾਂ ਰਾਜਕੁਮਾਰ ਰਾਜਾ ਜੀ, ਭੱਲਾ ਜੀ ਇੱਥੇ ਖੜੇ ਆ, ਮੱਲੀ ਸਾਹਿਬ ਖੜੇ ਆ, ਜਿਨ੍ਹਾਂ ਨੇ ਮੈਨੂੰ ਐਮਐਲਏ ਬਣਾਇਆ ਸੀ। ਅੱਜ ਕਾਂਗਰਸ ਪਾਰਟੀ ਨੇ ਇੱਕ ਹੋਰ ਰਾਜਕੁਮਾਰ ਰਾਜਾ ਜੀ ਦੇ ਮੋਢਿਆਂ ਦੇ ਉੱਤੇ ਬਹੁਤ ਵੱਡਾ ਭਾਰ ਪਾ ਦਿੱਤਾ ਔਰ ਕਾਂਗਰਸ ਪਾਰਟੀ ਦੀ ਅਤੇ ਭੋਗਪੁਰ ਡਿਵੈਲਪਮੈਂਟ ਕਮੇਟੀ ਦੀ ਜਿਹੜੀ ਜਿੱਤ ਹੋਈ ਹੈ, ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਝਾੜੂ ਬੁਰੀ ਤਰ੍ਹਾਂ ਜਿਹੜਾ ਹੈ ਆਦਮਪੁਰ ਦੇ ਵਿੱਚ ਖਿਲਾਰ ਕੇ ਰੱਖ ਦਿੱਤਾ।
ਪਿਛਲੇ ਸਮਿਆਂ 'ਚ ਜਿਹੜੇ ਜਿਹੜੇ ਕੰਮ ਪੈਂਡਿੰਗ ਸੀ, ਕੀ ਉਹ ਡਿਵੈਲਪਮੈਂਟ ਕਮੇਟੀ ਪੂਰੇ
ਬਿਲਕੁਲ, ਅਸੀਂ ਉਹ ਜਿਹੜੇ ਕੰਮ ਆ ਉਹ ਪੂਰੇ ਕਰਾਂਗੇ, ਕਿਉਂਕਿ 8 ਸੀਟਾਂ ਜਿੱਤੇ ਆ ਤੇ ਨੌਵੀਂ ਮੇਰੀ ਵੀ ਵੋਟ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਭੋਗਪੁਰ ਡਿਵੈਲਪਮੈਂਟ ਕਮੇਟੀ ਜਿੰਦਾਬਾਦ! ਭੋਗਪੁਰ ਡਿਵੈਲਪਮੈਂਟ ਕਮੇਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਤੇ ਮੇਰੇ ਪ੍ਰਧਾਨ ਹੈਗੇ ਰਾਜਾ ਜੀ, ਹੁਣ ਮੈਂ ਕੁਝ ਬੋਲਣਾ ਨਹੀਂ। ਮੈਂ ਜ਼ਿੰਦਗੀ 'ਚ ਕਦੇ ਭੰਗੜਾ ਪਾਇਆ ਨਹੀਂ ਤੇ ਅੱਜ ਭੰਗੜਾ ਜ਼ਰੂਰ ਪਾਉਣਾ ਹੈ। ਭੱਲਾ ਸਾਹਿਬ ਦਾ, ਸਾਡੇ ਬਲਾਕ ਪ੍ਰਧਾਨ ਮੱਲੀ ਸਾਹਿਬ ਦਾ, ਰਾਜਾ ਸਾਹਿਬ ਦਾ, ਜਸਵੀਰ ਜੀ, ਆਪਣੇ ਮਹਿਤਾ ਜੀ, ਸਾਡਾ ਯੂਥ ਦਾ ਪ੍ਰਧਾਨ, ਇਹਨਾਂ ਮੈਂ ਦਿਲੋਂ ਬਹੁਤ ਧੰਨਵਾਦ ਕਰਨਾ ਕਿ ਇਹਨਾਂ ਨੇ ਵੀ ਮੇਰੇ 'ਚ ਵਿਸ਼ਵਾਸ ਪ੍ਰਗਟਾਇਆ। ਮੈਂ ਰਾਜਾ ਜੀ ਤੁਹਾਨੂੰ ਸੱਚ ਕਿਹਾ ਸੀ ਨਾ। ਬੋਲੇ।
ਪ੍ਰਧਾਨ ਜੀ, ਅੱਜ ਅੱਠ ਸੀਟਾਂ ਲੈ ਕੇ ਵੱਡੀ ਜਿੱਤ ਪ੍ਰਾਪਤ ਕੀਤੀ ਆ।
ਮੈਂ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀ ਸਾਰੇ ਗਰੁੱਪ ਨੂੰ ਬਹੁਤ ਵਧੀਆ ਨਾਲ ਜਿੱਤ ਹਾਸਲ ਕੀਤੀ ਆ। ਮੈਂ ਇਹਨਾਂ ਦਾ
ਜਿਗਰੇ ਹੁੰਦੇ ਨੇ ਜਿਹਦੇ ਪੰਪ ਮਿੱਤਰੋ, ਜਿੱਤ ਉਹਨਾਂ ਦੀ ਹੁੰਦੀ ਆ। ਜਿਗਰੇ ਹੁੰਦੇ ਨੇ ਜਿਹਦੇ ਪੰਪ ਮਿੱਤਰੋ, ਜਿੱਤ ਉਹਨਾਂ ਦੀ ਹੁੰਦੀ ਆ। ਬੰਦਾ ਜਿੱਤਦਾ ਲਾਜ਼ਮ ਹੈ, ਭਾਵੇਂ ਪੈਂਦੀ ਪੀੜ ਹੰਢਾਉਣੀ। ਸੋਚਾਂ ਗਰਮ ਚਾਹੀਦੀਆਂ ਨੇ, ਜੇ ਮੰਜ਼ਿਲ ਤੇ ਤਖਤੀ ਲਾਉਣੀ। ਸੋਚਾਂ ਗਰਮ ਚਾਹੀਦੀਆਂ ਨੇ, ਜੇ ਮੰਜ਼ਿਲ ਤੇ ਤਖਤੀ ਲਾਉਣੀ। ਓ ਵਗਦੀਆਂ ਲੋਆਂ ਕੋਲੋਂ ਕਿੱਥੋਂ ਡਰਦੇ, ਜੋ ਹਾਰਦੇ ਜੰਮੇ ਨੇ। ਉਹੀ ਨੇ ਬਚਾਉਂਦੇ ਉੱਚੀਆਂ ਇਮਾਰਤਾਂ, ਜੋ ਉਜਾੜਦੇ ਜੰਮੇ ਨੇ। ਉਹ ਦਿੱਤੇ ਨੇ ਹਨੇਰੇ ਜਿੰਨੇ ਝੰਬ ਮਿੱਤਰੋ, ਜਿੱਤ ਉਹਨਾਂ ਦੀ ਹੁੰਦੀ ਆ। ਜਿਗਰੇ ਹੁੰਦੇ ਨੇ ਜਿਹਦੇ ਪੰਪ ਮਿੱਤਰੋ, ਜਿੱਤ ਉਹਨਾਂ ਦੀ ਹੁੰਦੀ ਆ। ਉਹ ਜਿਗਰੇ ਹੁੰਦੇ ਨੇ ਜਿਹਦੇ ਪੰਪ ਮਿੱਤਰੋ, ਜਿੱਤ ਉਹਨਾਂ ਦੀ ਹੁੰਦੀ ਆ। ਸੋਚਾਂ ਗਰਮ ਚਾਹੀਦੀਆਂ ਨੇ, ਜੇ ਮੰਜ਼ਿਲ ਤੇ ਤਖਤੀ ਲਾਉਣੀ।
ਮੌਕਾ ਦਿੱਤਾ ਤਾਂ ਮੈਂ ਫਿਰ ਇਸੇ ਹੀ ਗਰੁੱਪ ਦੇ ਵਿੱਚ ਰਵਾਂਗੀ ਔਰ ਇਸੇ ਹੀ ਗਰੁੱਪ ਦੇ ਨਾਲ ਅੱਗੇ
ਉਹ ਸਾਹਾਂ ਨਾਲ ਚੱਲਦੀ ਜ਼ਮੀਨ ਰੱਖਦੇ, ਉਹ ਨਹੀਂ ਮਰਦੇ ਕਿਸੇ ਤੋਂ। ਜਿਹਦੀ ਰਗਾਂ ਵਿੱਚ ਖੂਨ ਗੁਰੂ ਗੋਬਿੰਦ ਸਿੰਘ ਦਾ, ਨਹੀਂ ਡਰਦੇ ਕਿਸੇ ਤੋਂ। ਜੋ ਕਰੇ ਨਕਸ਼ੇ ਤੋਂ ਬਿਨਾਂ ਰਾਹ ਆਰੰਭ ਮਿੱਤਰੋ, ਜਿੱਤ ਉਹਨਾਂ ਦੀ ਹੁੰਦੀ ਆ। ਉਹ ਜਿਗਰੇ ਹੁੰਦੇ ਨੇ ਜਿਹਦੇ ਪੰਪ ਮਿੱਤਰੋ, ਜਿੱਤ ਉਹਨਾਂ ਦੀ ਹੁੰਦੀ ਆ। ਜਿਗਰੇ ਹੁੰਦੇ ਨੇ ਜਿਹਦੇ ਪੰਪ ਮਿੱਤਰੋ, ਜਿੱਤ ਉਹਨਾਂ ਦੀ ਹੁੰਦੀ ਆ। ਬੰਦਾ ਜਿੱਤਦਾ ਲਾਜ਼ਮ ਹੈ, ਭਾਵੇਂ ਪੈਂਦੀ ਪੀੜ ਹੰਢਾਉਣੀ। ਸੋਚਾਂ ਗਰਮ ਚਾਹੀਦੀਆਂ ਨੇ, ਜੇ ਮੰਜ਼ਿਲ ਤੇ ਤਖਤੀ ਲਾਉਣੀ। ਜੇ ਮੰਜ਼ਿਲ ਤੇ ਤਖਤੀ ਲਾਉਣੀ। ਓ ਵਗਦੀਆਂ ਲੋਆਂ ਕੋਲੋਂ ਕਿੱਥੋਂ ਡਰਦੇ, ਜੋ ਹਾਰਦੇ ਜੰਮੇ ਨੇ। ਉਹੀ ਨੇ ਬਚਾਉਂਦੇ ਉੱਚੀਆਂ ਇਮਾਰਤਾਂ, ਜੋ ਉਜਾੜਦੇ ਜੰਮੇ ਨੇ। ਉਹ ਦਿੱਤੇ ਨੇ ਹਨੇਰੇ ਜਿੰਨੇ ਝੰਬ ਮਿੱਤਰੋ, ਜਿੱਤ ਉਹਨਾਂ ਦੀ ਹੁੰਦੀ ਆ। ਜਿਗਰੇ ਹੁੰਦੇ ਨੇ ਜਿਹਦੇ ਪੰਪ ਮਿੱਤਰੋ, ਜਿੱਤ ਉਹਨਾਂ ਦੀ ਹੁੰਦੀ ਆ। ਉਹ ਜਿਗਰੇ ਹੁੰਦੇ ਨੇ ਜਿਹਦੇ ਪੰਪ ਮਿੱਤਰੋ, ਜਿੱਤ ਉਹਨਾਂ ਦੀ ਹੁੰਦੀ ਆ। ਸੋਚਾਂ ਗਰਮ ਚਾਹੀਦੀਆਂ ਨੇ, ਜੇ ਮੰਜ਼ਿਲ ਤੇ ਤਖਤੀ ਲਾਉਣੀ।
ਸਾਹਾਂ ਨਾਲ ਚੱਲਦੀ ਜ਼ਮੀਰ ਰੱਖਦੇ, ਉਹ ਨਹੀਂ ਮਰਦੇ ਕਿਸੇ ਤੋਂ। ਜਿਹਦੀ ਰਗਾਂ ਵਿੱਚ ਖੂਨ ਗੁਰੂ ਗੋਬਿੰਦ ਸਿੰਘ ਦਾ, ਨਹੀਂ ਡਰਦੇ ਕਿਸੇ ਤੋਂ। ਜੋ ਕਰੇ ਨਕਸ਼ੇ ਤੋਂ ਬਿਨਾਂ ਰਾਹ ਰੱਬ ਮਿੱਤਰੋ, ਜਿੱਤ ਉਹਨਾਂ ਦੀ ਹੁੰਦੀ ਆ। ਉਹ ਜਿਗਰੇ ਹੁੰਦੇ ਨੇ ਜਿਹਦੇ ਪੰਪ ਮਿੱਤਰੋ, ਜਿੱਤ ਉਹਨਾਂ ਦੀ ਹੁੰਦੀ ਆ। ਜਿਗਰੇ ਹੁੰਦੇ ਨੇ ਜਿਹਦੇ ਪੰਪ ਮਿੱਤਰੋ, ਜਿੱਤ ਉਹਨਾਂ ਦੀ ਹੁੰਦੀ ਆ। ਬੰਦਾ ਜਿੱਤਦਾ ਲਾਜ਼ਮ ਹੈ, ਭਾਵੇਂ ਪੈਂਦੀ ਪੀੜ ਹੰਢਾਉਣੀ। ਸੋਚਾਂ ਗਰਮ ਚਾਹੀਦੀਆਂ ਨੇ, ਜੇ ਮੰਜ਼ਿਲ ਤੇ ਤਖਤੀ ਲਾਉਣੀ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਰਾਜਾ ਪ੍ਰਧਾਨ ਜਿੰਦਾਬਾਦ! ਰਾਜਾ ਪ੍ਰਧਾਨ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਰਾਜਾ।